ਗੁਰਦਾਸਪੁਰ ਦੇ ਪਿੰਡ ਗੁਰਦਾਸ ਨੰਗਲ ਦੇ ਮਜ਼ਦੂਰ ਪਰਿਵਾਰ ਦੇ ਘਰ ਨੂੰ ਵੀ ਚੋਰਾਂ ਨੇ ਨਾ ਬਖਸ਼ਿਆ ਘਰ ਵਾਲੇ ਦੋਵੇਂ ਜੀ ਬਾਹਰ ਕੰਮ ਤੇ ਗਏ ਹੋਏ ਸੀ ਜਦੋਂ ਉਹ ਘਰ ਵਾਪਸ ਆਏ ਤਾਂ ਕਮੇਟੀ ਲੈਣ ਵਾਲੀ ਔਰਤ ਉਸ ਦੇ ਘਰ ਆ ਗਈ ਤਾਂ ਘਰ ਵਾਲੇ ਨੇ ਕਮੇਟੀ ਦੇ ਲਈ ਪੈਸੇ ਮੰਗੇ ਪਰ ਜਦੋਂ ਕਰਵਾਲੀ ਨੇ ਜਾ ਕੇ ਦੇਖਿਆ ਤਾਂ ਅਲਮਾਰੀ ਬਿਲਕੁਲ ਖੁੱਲੀ ਪਈ ਸੀ ਜਦੋਂ ਉਹਨਾਂ ਨੇ ਆਪਣਾ ਸਮਾਨ ਚੈੱਕ ਕੀਤਾ ਤਾਂ ਪਤਾ ਲੱਗ ਗਿਆ ਕਿ 3 ਤੋਲੇ ਸੋਨੇ ਦੇ ਗਹਿਣੇ ਅਤੇ 20000 ਰੁਪਿਆ ਵੀ ਗਾਇਬ ਸੀ ਮਜ਼ਦੂਰ ਪਰਿਵਾਰ ਅਨੁਸਾਰ ਗਹਿਣੇ ਉਹ ਹੌਲੀ-ਹੌਲੀ ਕਰਕੇ ਆਪਣੀ ਧੀ ਦੇ ਵਿਆਹ ਲਈ ਜੋੜ ਰਹੇ ਸੀ ਪਰਿਵਾਰ ਅਤੇ ਮੋਹੱਲਾ ਨਿਵਾਸੀਆਂ ਨੇ ਦੱਸਿਆ ਕਿ ਪਹਿਲਾਂ ਵੀ ਇੱਥੇ ਕਈ ਵਾਰ ਚੋਰੀਆਂ ਹੋਈਆਂ ਹਨ ਤੇ ਉਹਨਾਂ ਨੇ ਮੋਹੱਲੇ ਦੇ ਹੀ ਇੱਕ ਨੌਜਵਾਨ ਤੇ ਸ਼ੱਕ ਜਤਾਇਆ ਹੈ ਉਹ ਕਮੇਟੀ ਲੈਣਾ ਹੀ ਪਾਜੀ ਬੱਚਿਆਂ ਕੋਲ ਤੇ ਮੈਨੂੰ ਇਹ ਕਹਿੰਦੇ ਪੈਸੇ ਦੇ ਤੇ ਜੇ ਮੈਂ ਬਾਰੀ ਨੂੰ ਵੇਖਾਂ ਬਾਰੀ ਕਹਿੰਦੀ ਹੱਥ ਨਾ ਨਾ ਫਿਸ਼ਲੇ ਖਾਨੇ ਜੋ ਸਾਰਾ ਹੀ ਸੋਨਾ 사ਨਾ ਕੱਢ ਕੇ ਲੱਗੇ ਇਦਾਂ ਹੀ ਕੱਪੜੇ ਬਾਰੀ ਤੇ ਖੁੱਲ ਰਹੇ ਮੇਰੇ ਉਹ ਕਿਹਨੇ ਕੋਲ ਕੇ ਵੇਰ ਕੱਢੇ ਭਾਜੀ ਭਾਜੀ ਹੁੰਦੇ ਵੇਖਿਆ ਮੈਂ ਤਾਂ ਪਹਿਲਾਂ ਕਮੇਟੀ ਬਚਾਣੇ ਫਿਰ ਰੋਟੀ ਬਣਾਣੇ ਆ ਤਿੰਨ ਭਾਜੀ ਇਹਨਾਂ ਦੀਆਂ ਮੁੰਦਰੀਆਂ ਤਿੰਨ ਮੇਰੀਆਂ ਤੇ ਮੇਰੇ ਘਾੜੇ ਤੇ ਇੱਕ ਇਹਨਾਂ ਦੀ ਚਾਨੀ ਤੇ ਇੱਕ ਮੇਰਾ ਹਾਰੀ ਤਿੰਨ ਤੋਲੇ ਲੰਘਿਆ ਭਾਜੀ 3000 ਰੁਪਏ ਭਾਜੀ ਕੁਝ ਨਹੀਂ ਰਹਿਣ ਦਿੱਤਾ ਭਾਜੀ ਮੇਰੇ ਕਰ ਗਏ ਨੇ ਅਹੀਂ ਸਿਰਫ ਭਾਜੀ ਪਰਚਾ ਦੇਣਾ ਚਾਹੁੰਦੇ ਉਹ ਬੰਦਾ ਅੰਦਰ ਹੋ ਸਾਂ ਅਹੀਂ ਭਾਜੀ ਕੰਮ ਤੇ ਗਏ ਸੀ ਤੇ ਸਾਡੇ ਮਗਰੋਂ ਆਹ ਢੋਲੀ ਕਰਕੇ ਚੱਲ ਗਿਆ ਬੰਦਾ ਸਾਨੂੰ ਪਤਾ ਨਹੀਂ ਕਿ ਪਹਿਲਾਂ ਵੀ ਮੇਰੇ ਪੈਸੇ ਨਿਕਰੇ ਆ ਪਹਿਲਾਂ ਅਸੀਂ ਗੌਰ ਨਹੀਂ ਕੀਤੀ ਆ ਦੂਜੀ ਵਾਰੀ ਫੇਰ ਹਮਲਾ ਹੋ ਗਿਆ ਸਾਡੇ ਤੇ ਸਾਰਾ ਕੋਹ ਲੈ ਗਿਆ ਲੁੱਟ ਕੇ ਸਾਨੂੰ ਅਸੀਂ ਤੇ ਹੁਣ 6 ਵਜੇ ਆਏ ਕੰਮ ਤੇ 6 ਵਜੇ ਕੰਮ ਤੋਂ ਮੈਂ 6 ਵਜੇ ਆ ਤੇ 6 ਵਜੇ ਮੈਂ ਕਮੇਟੀ ਮੰਗਾ ਰਿਆ ਨਾਲ ਦੀ ਤੇ ਵਾਰੀ ਕਹਿੰਦੀ ਹੱਥ ਹੀ ਨਾ ਆ ਅੱਛਾ ਵਾਰੀ ਵਿੱਚ ਰਹਿਣੇ ਕੱਖ ਨਹੀਂ ਦਿੱਤਾ ਮੇਰੇ ਜੋ ਗਾਣੇ ਤੇ ਹਾਲੇ ਵੀ ਕੰਮ ਤੇ ਗਏ ਬੱਚੇ ਮੇਰੇ ਵੀ ਕੰਮ ਤੇ ਜਾਂਦੇ ਆ ਠੀਕ ਹੈ ਜੀ ਤੇ ਮੈਂ ਕੰਮ ਤੋਂ ਆ ਕੇ ਕਮੇਟੀ ਮੰਗਣ ਰਿਹਾ ਦੇਖੋ ਸਕੂਲ ਚਲ ਗਿਆ 2 ਵਜੇ ਆਵਾ ਪਾ ਜੀ ਤਿੰਨ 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 ਕਿ ਤੋਲੇ ਸੋਨਾ ਗਿਆ ਵਾ ਤੇ 20000 ਰੁਪਇਆ ਮੇਰਾ ਗਿਆ ਦੇ ਤੇ ਮੈਨੂੰ ਕਿਨੇ ਦਿਨਾਂ ਦੱਸੋ ਮੈਂ ਲੱਕੜ ਦਾ ਕੰਮ ਕਰਦਾ ਦਿਹਾੜੀ ਲਾਉਣਾ ਵਾ ਕਲੀ ਦਾ ਹੀ ਬੰਦਾ ਵੀ ਅੱਗੇ ਵੀ ਨਿਕਲੇ ਔਰ ਤਿੰਨਾ ਚਾਰਾ ਘਰਾਂ ਦੇ ਵੀ ਨਿਕਲੇ ਆ ਹਾਂ ਜੀ ਸਰਪੰਚ ਨੂੰ ਕੀਤਾ ਫੋਨ ਆਉਣ ਲੱਗੇ ਸਰਪੰਚ ਸਾਹਿਬ ਵੀ ਥਾਣੇ ਵੀ ਦਿੱਤੀ ਆਉਣ ਲੱਗੇ ਆ ਮੁਲਾਜ਼ਮ ਵੀ ਮੇਰੀ ਕੁਲੀ ਨਹੀਂ ਭੈਣ ਦੀ ਤੇ ਮੈਂ ਕਿੱਥੋਂ ਆਪਣੀ ਧੀ ਨੂੰ ਪਾਉਣਾ ਇੰਨਾ ਹਾਂਜੀ ਸਾਡੇ ਘਰੋਂ ਵੀ ਚੋਰੀ ਹੋਈ ਹੈ ਜੀ ਸਾਡੇ ਘਰੋਂ ਥੋੜੇ ਥੋੜੇ ਕਰਕੇ ਤਿੰਨ ਚਾਰ ਵਾਰੀ ਪੈਸੇ ਕੱਢੇ ਉਹਨਾਂ ਨੇ ਘੱਟੋ ਘੱਟ 1.5 ਲੱਖ ਰੁਪਏ ਸਾਡਾ ਲੈ ਗਿਆ ਉਵੇਂ ਕਿ ਜਿਹੜਾ ਚੋਰ ਹੈ ਇੱਕ ਪੱਕਾ ਹੀ ਹੈ ਜਿਹੜਾ ਚੋਰ ਮਾਲੇ ਚ ਜਿਹੜਾ ਚੋਰੀ ਕਰ ਲਿਆ ਉਹੀ ਜਿੱਤੇ ਜਿਹਦੇ ਬਾਰੇ ਕਹਿਣ ਦੇ ਉਹੀ ਇੱਕੋ ਹੀ ਬੰਦਾ ਵਾ ਤਿੰਨ ਤਾਂ ਸਾਡੇ ਲੱਗ ਲੱਗੇ ਹੋ ਗਿਆ ਸਾਨੂੰ ਹੋਰ ਕਿਹਦਾ ਪਤਾ ਨਹੀਂ ਸਾਡੇ ਲੱਗੇ ਤੇ ਤਿੰਨ ਹੋ ਗਏ ਤਿੰਨ ਘਰਾਂ ਚ ਹੋ ਗਏ ਕਹਿਣਾ ਕਿ ਜਾਣਾ ਵੀ ਉਹ ਬਦੇ ਜਦੋਂ ਦੇ ਇੱਥੇ ਆਏ ਪਏ ਤੇ ਚੋਰੀਆਂ ਬਣੀਆਂ ਹੋਣਦੀਆਂ ਪਾ ਦੇ ਮਹੱਲੇ ਦੇ ਵਿੱਚ ਗੰਦ ਪਾ ਗਿਆ ਹੈ ਗਰੀਬ ਬੰਦਾ ਜਿਹਨੂੰ ਲੁੱਟ ਕੇ ਲੈ ਗਿਆ ਇੱਕ ਕੁੜੀ ਦੇ ਵਿਆਹ ਬਾਤੇ ਸੋਨਾ ਰੱਖਿਆ ਕਿੱਥੋਂ ਗਰੀਬ ਬੰਦਾ ਕਿੱਥੋਂ ਕਰੇਗਾ ਜੋ ਕਮਾੜਾ ਉਹ ਹੀ ਖਾਣਾ ਇਹਨਾਂ ਤਿੰਨ ਚਾਰ ਤਿੰਨ ਚਾਰ ਵਾਰ ਇੱਧਰ ਚੋਰੀ ਹੋਈ ਆ ਜਿੰਨਾ ਤੇ ਤੁਸੀਂ ਹੁਣੇ ਬਿਆਨ ਲਿਆ ਮਹੀਨਾ ਪਹਿਲੇ ਇਹਨਾਂ ਦੇ ਇੱਥੇ ਪਹਿਲੇ ਬੂਆ ਪਨਿਆ ਅੱਜ ਇਹਦਾ ਵਿਆਹ ਘਰ ਕੀ ਕਰਕੇ ਛੁੱਟ ਗਿਆ ਬੰਦਾ ਤੂੰ ਨਿਕਲਣਾ ਚਾਹੀਦਾ ਜੀ